ਇਹਨਾਂ ਤੋਂ ਮੈਂ ਕਈ ਸਾਲਾਂ ਤੋਂ ਮੈਂ ਆਪਣੀਆਂ ਕੰਪਲੇਨਾਂ ਲੈ ਕੇ ਆ ਰਹੀ ਹਾਂ ਐਸਐਚਓ ਮਨਜੀਤ ਕੌਰ ਮੈਮ ਕੋ, ਇਹਨਾਂ ਕੋ, ਜਸਪਾਲ ਸਰ ਕੋ। ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਮੇਰੀ ਕੋਈ ਗੱਲਬਾਤ ਨਹੀਂ ਸੁਣ ਰਿਹਾ।
ਵੀਰ ਨੂੰ ਸਿਰਫ ਇੰਨੀ ਗੱਲ ਦੇ ਉੱਪਰ ਆਪਾਂ ਟੌਰਚਰ ਕਰਨਾ, ਉੱਥੇ ਰਹਿਣ ਨਹੀਂ ਦੇਣਾ ਵੀ ਇਹ ਮਕਾਨ ਜਿਹੜਾ ਇਹਨਾਂ ਨੇ ਲੈ ਲਿਆ, ਇਹ ਕਿਉਂ ਲਿਆ।
ਇੱਕ ਮਿੰਟ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਹੈ, ਵਾਈਫ ਆਫ ਭੂਸ਼ਣ ਕੁਮਾਰ।
ਅੱਜ ਡੀਜੀਪੀ ਸਾਹਿਬ ਆਏ ਸੀ ਹਿਊਮਨ ਰਾਈਟਸ ਤੇ, ਕੀ ਗੱਲਬਾਤ ਹੋਈ ਸਰ?
ਸਰ, ਮੈਂ ਇਹਨਾਂ ਤੋਂ, ਐਸਪੀ ਜਸਪਾਲ ਸਿੰਘ ਜੀ, ਇਹਨਾਂ ਤੋਂ ਮੈਂ ਕਈ ਸਾਲਾਂ ਤੋਂ ਮੈਂ ਆਪਣੀਆਂ ਕੰਪਲੇਨਾਂ ਲੈ ਕੇ ਆ ਰਹੀ ਹਾਂ ਐਸਐਚਓ ਮਨਜੀਤ ਕੌਰ ਮੈਮ ਕੋ, ਇਹਨਾਂ ਕੋ, ਜਸਪਾਲ ਸਰ ਕੋ। ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਮੇਰੀ ਕੋਈ ਗੱਲਬਾਤ ਨਹੀਂ ਸੁਣ ਰਿਹਾ। ਹਾਲਾਂਕਿ ਮੈਂ ਪਰਸੋਂ ਵੀ ਜਸਪਾਲ ਸਰ ਕੋ ਆਪਣੇ ਬਿਆਨ ਦਰਜ ਕਰਵਾਉਣ ਆਈ ਸੀ ਕਿ ਉਹਨਾਂ ਨੇ ਮੇਰੀ ਗੱਲ ਸੁਣ- ਸੁਣਨਾ ਜ਼ਰੂਰੀ ਨਹੀਂ ਸਮਝਿਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਲੈਵਲ ਦੇ ਬੰਦੇ ਨਹੀਂ ਆ, ਅਸੀਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੇ। ਜੇ ਮੈਂ ਦਲਿਤ ਸਮਾਜ ਦੀ ਧੀ ਹੋਣ ਦੇ ਨਾਤੇ ਮੇਰੀ ਕੋਈ ਗੱਲ ਸੁਣਨਾ ਹੀ ਨਹੀਂ ਚਾਹੁੰਦੇ। ਇਹ ਕਹਿੰਦੇ ਕਿ ਅਸੀਂ ਤੁਹਾਡੇ ਲੈਵਲ ਦੇ ਬੰਦੇ ਨਹੀਂ ਆ, ਅਸੀਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਤੁਸੀਂ ਜੋ ਵੀ ਗੱਲ ਕਰਨੀ ਹੈ ਆਪਣੇ ਐਸੀ ਸਮਾਜ ਦੇ ਕੋਲ ਜਾ ਕੇ ਕਰੋ, ਕਿਉਂਕਿ ਉਹ ਲੋਕਾਂ ਦੇ ਝੂਠੇ ਪਰਚੇ ਕਰਵਾਉਂਦੇ ਨੇ। ਉਹਨਾਂ ਦਾ ਕੰਮ ਹੈ ਕਿ ਲੋਕਾਂ ਨੂੰ ਝੂਠੇ ਪਰਚੇ ਕਰਵਾਉਣਾ। ਤੇ ਸਰ, ਮੈਂ ਇਹਨਾਂ ਨੂੰ ਇਹੀ ਕਿਹਾ ਕਿ ਮੇਰੀ ਕਿਰਪਾ ਕਰਕੇ ਮੇਰੀ ਗੱਲ ਸੁਣੋ, ਉਸ ਤੋਂ ਬਾਅਦ ਤੁਸੀਂ ਡਿਸੀਜਨ ਲੈਣਾ ਕਿ ਸਾਡਾ ਪਰਚਾ ਝੂਠਾ ਹੈ ਕਿ ਨਹੀਂ। ਇਹਨਾਂ ਨੇ ਮੈਨੂੰ ਵਨ ਸਾਈਡਡ ਇਹਨਾਂ ਨੇ ਫੈਸਲਾ ਕਰ ਦਿੱਤਾ ਕਿ ਅਸੀਂ ਕੋਈ, ਉਹਨਾਂ ਨੇ ਦੂਜੀ ਪਾਰਟੀ ਨੇ ਸਾਨੂੰ ਕੋਈ ਗਾਲੀ ਗਲੋਚ ਨਹੀਂ ਕੀਤਾ। ਸਰ, ਕਿ ਜਦੋਂ ਮੈਂ ਇਹਨਾਂ ਨੂੰ ਸਿਰਫ ਇਹੀ ਕੁਐਸਚਨ ਪੁੱਛਿਆ ਸੀ ਕਿ ਜਦੋਂ ਤੁਸੀਂ ਦੂਸਰੀ ਪਾਰਟੀ ਦੇ ਬਿਆਨ ਲੈ ਰਹੇ ਸੀ ਤੇ ਮੈਂ ਸ਼ਿਕਾਇਤ ਕਰਤਾ ਸੀ, ਤੇ ਮੇਰਾ ਤੁਸੀਂ ਸ਼ਾਮਿਲ ਤਫਤੀਸ਼ ਕਰਨਾ ਜ਼ਰੂਰੀ ਕਿਉਂ ਨਹੀਂ ਸਮਝਿਆ ਕਿ ਮੈਂ ਵੀ ਆਪਣੇ ਤੱਥ, ਪ੍ਰੂਫ, ਸਬੂਤ ਰੱਖਦੀ ਤੁਹਾਡੇ ਸਾਹਮਣੇ ਕਿ ਹਾਂਜੀ, ਮੇਰੇ ਨਾਲ ਧੱਕਾ ਹੋਇਆ ਏ। ਪਰ ਇਹਨਾਂ ਨੇ ਕਿਹਾ ਕਿ ਅਸੀਂ ਇਹ ਤੁਹਾਡੇ ਬਿਆਨ ਲੈਣੇ ਜ਼ਰੂਰੀ ਨਹੀਂ ਸਮਝਦੇ, ਕਿਉਂਕਿ ਤੁਸੀਂ ਆਪਣੇ ਸਮਾਜ ਦਾ ਨਾਂ ਲੈ ਕੇ ਤੁਸੀਂ ਗਲਤ ਪਰਚੇ ਕਰਵਾਉਂਦੇ ਹੋ ਲੋਕਾਂ ਉੱਤੇ। ਮੈਂ ਇਸ ਕਰਕੇ ਕਹਿਣਾ ਚਾਹੁੰਦੀ ਕਿ ਸਾਡੇ ਸਾਡੇ ਸਮਾਜ ਨੂੰ ਅੱਜ ਵੀ, ਜੇ ਕਿ ਬਾਬਾ ਰਾਏ ਜੀ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ ਹੈ, ਪਰ ਉਸ ਸਮਾਜ ਨੂੰ ਅੱਜ ਵੀ ਦਲਿਤ ਸਮਾਜ ਦੀ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਕਿਸੇ ਥਾਣੇ ਵਿੱਚ ਕਿਤੇ ਜਾ ਕੇ ਕੋਈ ਸੁਣਵਾਈ ਨਹੀਂ ਹੋ ਰਹੀ।
ਹਿਊਮਨ ਰਾਈਟਸ ਦੇ ਡੀਜੀਪੀ ਆਏ ਤੁਹਾਡੇ ਘਰ ਦਾ ਮੌਕਾ ਵੀ ਵੇਖਣ ਸਾਰਾ, ਦੋਵਾਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਤੱਥ ਸੁਣੇ, ਲੱਗਦਾ ਹੁਣ ਇਨਸਾਫ ਮਿਲੇਗਾ?
ਹਾਂਜੀ। ਹਾਂਜੀ। ਹਾਂਜੀ ਸਰ, ਮੈਂ ਸਾਰੀ ਥਾਈਂ ਜਾ ਕੇ ਦੇਖ ਲਿਆ ਸੀ। ਹੁਣ ਮੈਨੂੰ ਪੂਰੀ ਉਮੀਦ ਆ ਕਿ ਮੈਨੂੰ ਹਿਊਮਨ ਰਾਈਟਸ ਕੋ ਇਨਸਾਫ ਮਿਲੇਗਾ, ਕਿਉਂਕਿ ਉਹਨਾਂ ਨੇ ਮੇਰੀ ਅੱਜ ਜਿਹੜੀ ਕਿ ਚਾਰ ਸਾਲਾਂ ਤੋਂ ਗੱਲ ਨਹੀਂ ਸੁਣ ਰਹੇ ਸੀ, ਕੋਈ ਵੀ ਇੰਸਪੈਕਟਰ, ਕੋਈ ਡੀਐਸਪੀ ਕੋਈ ਗੱਲ ਨਹੀਂ ਸੁਣ ਰਿਹਾ ਸੀ। ਅੱਜ ਉਹਨਾਂ ਨੇ ਮੇਰੀ ਸਾਰੀ ਹੱਡ ਬੀਤੀ, ਸਾਰੀ ਗੱਲ ਸੁਣੀ ਹੈ ਤੇ ਮੈਨੂੰ ਉਮੀਦ ਵੀ ਹੈ ਕਿ ਮੈਨੂੰ ਇਨਸਾਫ ਮਿਲੇਗਾ ਤੇ ਮੇਰਾ ਭਾਈਚਾਰਾ ਮੇਰੇ ਨਾਲ ਖੜਾ ਹੋਇਆ ਐਸਸੀ ਸਮਾਜ ਦਾ।
ਜਿਹੜਾ ਤੁਹਾਨੂੰ ਜਿਹੜਾ ਤੁਹਾਨੂੰ ਐਸਸੀ ਕਮਿਸ਼ਨ ਦੇ ਹੁਕਮਾਂ ਤੇ ਜਿਹੜਾ ਐਫ ਆਈ ਆਰ ਵਾਧਾ ਜੁਰਮ ਹੈ ਐਸਸੀ ਐਸਟੀ ਐਕਟ, ਉਹਦੀ ਕੋਈ ਸੀਸੀਟੀਵੀ ਜਾਂ ਕੋਈ ਵੀਡੀਓ ਹੈ ਜਿਸ 'ਚ ਤੁਹਾਡੇ ਅਪ- ਅਪਮਾਨ ਸ਼ਬਦ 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 ਤੁਹਾਨੂੰ ਕਹੇ ਗਏ?
ਹਾਂਜੀ ਸਰ, ਮੇਰੇ ਕੋਲ ਸਾਰੀਆਂ ਵੀਡੀਓ, ਸਭ ਪ੍ਰੂਫ ਹੈ ਨੇ ਮੇਰੇ ਕੋਲ।
ਉਹ 'ਚ ਬੋਲ ਰਹੇ ਹੋ ਜੋ ਆਡੀਓ ਸਾਰੀ ਕੈਚ ਹੋਈ, ਰਿਕਾਰਡ ਹੈ?
ਹਾਂਜੀ ਸਰ, ਸਭ ਕੁਝ ਹੈ ਮੇਰੇ ਕੋਲ। ਐਜ਼ ਏ ਪ੍ਰੂਫ ਲੈ ਕੇ ਮੈਂ ਇਹਨਾਂ ਕੋਲ ਪ੍ਰੈਜ਼ੈਂਟ ਹੁੰਦੀ ਹਾਂ ਹਰ ਵਾਰੀ।
ਪ੍ਰੂਫ ਦੇ ਦਿੱਤੇ ਗਏ ਪੁਲਿਸ ਅਫਸਰਾਂ ਨੂੰ?
ਸਭ ਕੁਝ ਦੇ ਦਿੱਤਾ ਗਿਆ ਸਰ, ਰਿਟਨ ਦਿੱਤਾ ਗਿਆ, ਪੈਨ ਡਰਾਈਵ ਦਿੱਤੀ ਗਈ ਹੈ, ਗਵਾਹ ਦਿੱਤੇ ਗਏ ਨੇ, ਸਭ ਕੁਝ ਦਿੱਤਾ ਗਿਆ ਹੈ, ਪਰ ਇਹ ਸੁਣਨ ਲਈ, ਕੋਈ ਕਾਰਵਾਈ ਕਰਨ ਲਈ ਤਿਆਰ ਹੀ ਨਹੀਂ ਹੈਗੇ।
ਐਸਸੀ ਐਸਟੀ ਐਕਟ ਲਗਾਤਾ ਸੀਗਾ ਕਮਿਸ਼ਨ ਦੇ ਹੁਕਮਾਂ ਤੇ, ਹੁਣ ਅੱਜ ਕੀ ਇਨਸਾਫ ਦੀ ਕਿਹੜੀ ਚੀਜ਼ ਰਹਿ ਗਈ ਹੈ ਜਿਹਦੇ ਕਾਰਨ ਅੱਜ ਦੁਬਾਰਾ?
ਹਾਂਜੀ। ਹਾਂਜੀ ਸਰ, ਇਨਸਾਫ ਦੀ ਇਹ ਚੀਜ਼ ਰਹਿ ਗਈ ਹੈ ਕਿ ਐਸਸੀ ਐਕਟ ਲਗਾਉਣ ਦੇ ਬਾਵਜੂਦ ਇਹਨਾਂ ਨੇ ਕੁਝ ਬੰਦਿਆਂ ਨੂੰ ਆਪਣੇ, ਜੋ ਕਿ ਸਾਡੇ ਮਹੱਲੇ ਦੇ ਵੀ ਨਹੀਂ ਹੈ, ਕਿ ਜਿਨ੍ਹਾਂ ਨੂੰ ਕਿ ਇਹਨਾਂ ਨੇ ਇਕੱਠਿਆਂ ਕਰਕੇ, ਇਹਨਾਂ ਨੇ ਮੀਟਿੰਗ ਕਰਕੇ ਆਪਸ ਵਿੱਚ ਉਹਨਾਂ ਨੂੰ ਕਲੀਨ ਕਰ ਦਿੱਤਾ ਹੈ ਕਿ ਇਹਨਾਂ ਨੇ ਕਿ ਕੋਈ ਅਪਸ਼ਬਦ ਨਹੀਂ ਬੋਲੇ, ਇਹਨਾਂ ਨੇ ਝੂਠਾ ਪਰਚਾ ਐਸੀ ਕਮਿਸ਼ਨ ਤੇ ਜਾ ਕੇ ਇਹਨਾਂ ਨੇ ਕਰਵਾਇਆ ਹੈ। ਹਾਲਾਂਕਿ ਮੇਰੇ ਕੋਲ ਸਾਰੇ ਤੱਥ, ਪ੍ਰੂਫ, ਗਵਾਹ ਤੱਕ ਮੇਰੇ ਕੋਲ ਨੇ ਕਿ ਜਿਹੜੇ ਅ, ਅਗਵਾਈ ਦੇਣ ਲਈ ਤਿਆਰ ਨੇ ਕਿ ਹਾਂਜੀ, ਇਹਨਾਂ ਨਾਲ ਧੱਕਾ ਹੋਇਆ ਹੈ, ਪਰ ਇਹ ਸਰ ਮੰਨਣ ਲਈ ਤਿਆਰ ਹੀ ਨਹੀਂ ਸੀ। ਇਹਨਾਂ ਨੇ ਸਾਡੇ ਆਪੋਜੀਟ ਖਿਲਾਫ ਬਣਾ ਕੇ ਦੇ ਦਿੱਤਾ ਕਿ ਨਹੀਂ, ਇਹਨਾਂ ਨਾਲ ਕੋਈ ਧੱਕਾ ਨਹੀਂ ਹੋਇਆ, ਕੋਈ ਇਹਨਾਂ ਨਾਲ ਗਾਲੀ ਗਲੋਚ ਨਹੀਂ ਹੋਇਆ, ਇਹਨਾਂ ਨੇ ਝੂਠਾ ਪਰਚਾ ਦੂਸਰੀ ਪਾਰਟੀ ਤੇ ਕਰਵਾਇਆ ਹੈ।
ਇਹ ਰਿਪੋਰਟ ਬਣਾਈ ਗਈ ਹੈ?
ਹਾਂਜੀ, ਇਹ ਰਿਪੋਰਟ ਸਾਡੇ ਐਸਸੀ ਕਮਿਸ਼ਨ ਨੂੰ ਪੇਸ਼ ਕੀਤੀ ਗਈ ਹੈ ਜਸਪਾਲ ਸਰ ਵੱਲੋਂ, ਡੀਐਸਪੀ ਜਸਪਾਲ ਸਿੰਘ ਸਰ ਵੱਲੋਂ।
ਜੱਸੀ ਤਲਣ ਜੀ, ਪੰਜਾਬ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੌਜ ਜੀ।
ਕੀ ਅੱਜ ਇਹ ਮਸਲੇ ਆਏ ਜੇ ਫੌਜੀ ਵੀਰ ਦੇ ਤੇ ਕੀ ਦੇਖਿਆ ਸਾਰਾ ਆ ਕੇ ਹਾਲਾਤ?
ਕਿਉਂਕਿ ਸਾਡੀ ਜਿਹੜੀ ਜਥਾ- ਜਥੇਬੰਦੀ ਹੈ ਗੁਰੂ ਰਵਿਦਾਸ ਟਾਈਗਰ ਫੋਰਸ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਭਾਈਚਾਰੇ ਨਾਲ, ਰਵਿਦਾਸੀਆ ਭਾਈਚਾਰੇ ਨਾਲ, ਵਾਲਮੀਕੀ ਭਾਈਚਾਰੇ ਨਾਲ, ਚਾਹੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਮੰਨਣ ਵਾਲੇ ਲੋਕ ਆ, ਚਾਹੇ ਸਤਿਗੁਰੂ ਕਬੀਰ ਆ, ਕਿਸੇ ਵੀ ਸਮਾਜ ਦੇ ਲ- ਮੰਨਣ ਵਾਲੇ ਲੋਕ ਆ, ਉੱਥੇ ਹਮੇਸ਼ਾ ਹੀ ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਅਸੀਂ ਪਹੁੰਚਦੇ ਹਾਂ। ਸੋ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਸਾਹਿਬ ਜੀ ਦੇ ਨਾਲ ਹੀ ਖੜ੍ਹੇ ਆ। ਇਹਨਾਂ ਨੇ ਵੀ ਐਕਸਾਈਜ਼ ਵਿੱਚ ਡਿਊਟੀ ਕਰਕੇ ਆਪਣੀ ਸੇਵਾ ਮੁਕਤ ਜਿਹੜੀ ਹੋਈ ਆ। ਦੇਖੋ ਇਹਨਾਂ ਦੀ ਏਜ ਕਿੰਨੀ ਹੈ, ਪਰ ਜਿਹੜੀ ਵੀਡੀਓ ਜਦੋਂ ਫੁਟੇਜ ਆ, ਜਦੋਂ ਵਾਇਰਲ ਹੋਈ ਆ, ਸਾਰਿਆਂ ਨੂੰ ਪਤਾ ਚੱਲਿਆ ਤੇ ਉਹ ਦੇਖਣ 'ਚ ਤੁਹਾਨੂੰ ਸਾਫ਼ ਪਤਾ ਲੱਗਦਾ ਵੀ ਆਪਾਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ ਜਿਹੜੇ ਮੁਲਾਜ਼ਮ ਆ ਵਰਦੀ ਪਾ ਕੇ, ਉਹ ਵਰਦੀ ਦਾ ਜਿਹੜਾ ਰੋਹਬ ਆ, ਇੱਕ ਫੌਜੀ ਵੀਰ ਜਿਹੜਾ ਫੌਜ ਦੀ ਰੱਖਿਆ ਕਰਦਾ, ਸਾਡੇ ਪੂਰੇ ਭਾਰਤ ਦੀ ਰੱਖਿਆ ਕਰਦਾ ਉਹ ਬਾਰਡਰਾਂ ਦੇ ਉੱਪਰ, ਤੇ ਆਪਾਂ ਉਹਨੂੰ, ਉਹ ਵੀਰ ਨੂੰ ਸਿਰਫ ਇੰਨੀ ਗੱਲ ਦੇ ਉੱਪਰ ਆਪਾਂ ਟੌਰਚਰ ਕਰਨਾ, ਉੱਥੇ ਰਹਿਣ ਨਹੀਂ ਦੇਣਾ ਵੀ ਇਹ ਮਕਾਨ ਜਿਹੜਾ ਇਹਨਾਂ ਨੇ ਲੈ ਲਿਆ, ਇਹ ਕਿਉਂ ਲਿਆ। ਫਿਰ ਜਿਹੜਾ ਆਪਾਂ ਇੱਥੇ ਗੱਲ ਚੱਲਦੀ ਆ ਵੀ ਜਿਹੜੇ ਅਪਸ਼ਬਦ ਬੋਲੇ ਆ, ਕਿਉਂਕਿ ਤੁਸੀਂ ਦੇਖਦੇ ਹੋ ਵੀ ਜਿਹੜੀਆਂ ਉੱਚ ਜਾਤੀਆਂ ਹੁੰਦੀਆਂ ਉਹ ਹਮੇਸ਼ਾ ਹੀ ਬਾਬਾ ਸਾਹਿਬ ਅੰਬੇਦਕਰ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਵੀ ਜਿਹੜਾ ਇਹ ਸਾਰੇ ਲੋਕ ਸਾਨੂੰ ਜਿਹੜਾ ਪਿੱਠ ਦੇ ਪਿੱਛੇ ਜੋ ਗਾਲਾਂ ਕੱਢਦੇ ਆ, ਦੋਨੇ ਭਾਈਚਾਰਿਆਂ ਨੂੰ ਕੱਢਦੇ, ਇਕੱਲੇ ਰਵਿਦਾਸੀਆਂ ਨੂੰ ਨਹੀਂ ਕੱਢਦੇ, ਨਾਲ ਹੀ ਭਗਵਾਨ ਵਾਲਮੀਕੀ ਮਹਾਰਾਜ ਜੋ ਮੰਨਣ ਵਾਲੇ ਲੋਕ ਆ, ਉਹ ਦੋਨੇ ਕਮਿਊਨਿਟੀਆਂ ਨੂੰ ਜਿਹੜੀ ਇਹ ਅਪਸ਼ਬਦ ਬੋਲਦੇ ਆ। ਪਰ ਇਹ ਇਹੀ ਬੋਲਣ ਕਰਕੇ ਬਾਬਾ ਸਾਹਿਬ ਅੰਬੇਦਕਰ ਨੇ ਜਿਹੜਾ ਇਹ ਐਟਰੋਸਿਟੀ ਐਕਟ ਬਣਾਇਆ ਸੀਗਾ ਅਠਾਰਾਂ ਸੌ ਉਣਾਨਵੇਂ, ਉਹ ਤਾਂ ਹੀ ਬਣਾਇਆ ਗਿਆ ਸੀ ਵੀ ਜਿੱਥੇ ਕਿਤੇ ਇਹ ਸਮਾਜ ਦੇ ਨਾਲ ਇਹਨਾਂ ਨੂੰ ਨੀਚਾ ਦਿਖਾਲਿਆ ਜਾਂਦਾ ਆ, ਇਹਨਾਂ ਨਾਲ ਬਦਸਲੂਕੀ ਕੀਤੀ ਜਾਂਦੀ ਆ, ਜਾਂ ਇਹਨਾਂ ਦੇ ਜਿਹੜਾ ਪਾਣੀ ਦਾ ਬੰਦ ਕੀਤਾ ਜਾਂਦਾ, ਜਾਂ ਕਿਸੇ ਨੂੰ ਬਾਈਕਾਟ ਕੀਤਾ ਜਾਂਦਾ। ਬੜੀਆਂ ਧਾਰਾਵਾਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਮੈਂਸ਼ਨ ਹੁੰਦੀਆਂ, ਜਿਸ ਵਿੱਚ ਜਿਹੜਾ ਐਟਰੋਸਿਟੀ ਐਕਟ ਜਿਹੜਾ ਐਸਸੀ ਐਕਟ ਲੱਗਦਾ। ਸੋ ਜਦੋਂ ਕੋਈ ਬੰਦੇ ਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਬੰਦਾ ਰੁਖ ਜਿਹੜਾ ਆ ਉਹ ਆਪਣੇ ਕਮਿਸ਼ਨ ਵੱਲ ਹੀ ਕਰੂੰਗਾ।
ਹੁਣ ਤੁਸੀਂ ਡੀਜੀਪੀ ਹਿਊਮਨ ਰਾਈਟਸ ਨੂੰ ਮਿਲੇ ਜੇ, ਕੀ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ?
ਜਿੰਨੇ ਵੀ ਮੈਂ ਹਿਊਮਨ ਰਾਈਟ ਦਾ ਕੱਲ੍ਹ ਗੱਲ ਹੋਈ ਸੀ ਡੀਜੀਪੀ ਨਰੇਸ਼ ਅਰੋੜਾ ਸਾਹਿਬ ਨਾਲ, ਕਿਉਂਕਿ ਪਹਿਲਾਂ ਏਡੀਜੀਪੀ ਇਹ ਹਿਊਮਨ ਰਾਈਟ ਸੀ, ਹੁਣ ਡੀਜੀਪੀ ਬਣ ਗਏ ਆ। ਉਹਨਾਂ ਨਾਲ ਕੱਲ੍ਹ ਵੀ ਫੋਨ 'ਤੇ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ ਗਿਆਰਾਂ ਕੁ ਵਜੇ ਦਾ ਟਾਈਮ ਆ, ਅਸੀਂ ਮੌਕਾ ਦੇਖਾਂਗੇ। ਪਰ ਗੱਲ ਇਹ ਆ ਵੀ ਮੌਕਾ ਦੇਖ ਕੇ ਤਾਂ ਉਹ ਚਲੇ ਗਏ, ਉਹਨਾਂ ਦੇ ਰੀਡਰ ਸਾਹਿਬ ਇੱਥੇ ਬੈਠੇ ਬਿਆਨ ਲੈਂਦੇ ਆ। ਪਰ ਇਹ ਨੌਬਤ ਜਿਹੜੀ ਆ ਡੀਜੀਪੀ ਤੱਕ ਆਉਣ ਦੀ ਨੌਬਤ ਕਿਉਂ ਪਈ? ਜੇਕਰ ਇੱਥੇ ਦੇ ਜਿਹੜੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਸਾਹਿਬ ਆ, ਉੱਦਾਂ ਤਾਂ ਕਹਿੰਦੇ ਵੀ ਅਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਹਾਂ, ਅਤੇ ਇੱਥੇ ਇੱਥੇ ਉਹੀ ਗੱਲ ਆ ਗਈ ਵੀ ਜਿਹੜੇ ਪੁਲਿਸ ਕਮਿਸ਼ਨਰ ਦੀ ਜਿਹੜੀ ਵਰਦੀ ਪਾਈ ਆ ਵੀ ਰੱਖਿਆ ਅਸੀਂ ਉਹਨਾਂ ਦੀ ਕਰਨੀ ਆ, ਜਿਹੜੇ ਮੁਲਾਜ਼ਮ ਆ ਪੰਜਾਬ ਪੁਲਿਸ ਦੇ ਆ, ਉਹ ਤਾਂ ਸਿੱਧੇ ਸਿੱਧੇ ਜਿਹੜਾ ਇੱਥੇ ਸਪਸ਼ਟ ਹੀ ਹੁੰਦਾ ਵੀ ਅਸੀਂ ਜਿਹੜੀ ਆ ਉਹਨਾਂ ਦਾ ਪੱਖ ਪੂਰਨਾ ਜਿਹਨਾਂ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ। ਪਰ ਜੇ ਇਹ ਤੋਂ ਉੱਪਰ ਉੱਠ ਕੇ ਇਹ ਫੌਜੀ ਵੀਰ ਨੂੰ ਵੀ ਆਪਣਾ ਸਮਝਦੇ ਵੀ ਇਹ ਭਾਰਤ ਦੇਸ਼ ਨੂੰ ਬਚਾਉਣ ਵਾਲੇ ਫੌਜੀ ਵੀਰ ਆ, ਅਸੀਂ ਇਹਨਾਂ ਦੀ ਵੀ ਹੈਲਪ ਕਰਨੀ ਆ, ਅਤੇ ਬਰੋਬਰ ਜੋ ਇਹ ਹਮੇਸ਼ਾ ਹੀ ਜਿਹੜੇ ਆਈ ਪੀ ਐਸ ਅਫਸਰ ਹੁੰਦੇ ਆ ਜਾਂ ਪੀ ਸੀ ਐਸ ਅਫਸਰ ਹੁੰਦੇ ਆ, ਇਹ ਔਨ ਮੈਰਿਟ ਸ਼ਬਦ ਵਰਤਦੇ ਆ, ਅਤੇ ਔਨ ਮੈਰਿਟ ਸ਼ਬਦ ਤੁਸੀਂ ਅੱਜ ਦੇਖ ਲਓ ਵੀ ਇਹ ਸਾਡੀ ਸਾਡੀ ਭੈਣ ਆ ਜਿਹੜੀ ਰਵਿਦਾਸੀਆ ਸਮਾਜ ਦੀ, ਸਾਡਾ ਵੀਰ ਆ, ਪੂਰਾ ਭਾਈਚਾਰਾ ਸਮਾਜ ਆ। ਜੇ ਅੱਜ ਇਹ ਇਕੱਲਾ ਲੱਗਦਾ ਵੀ ਇਹ ਇਕੱਲਾ ਹੀ ਆ, ਇਕੱਲਾ ਨਹੀਂ, ਪੂਰਾ ਸਮੁੱਚਾ ਸੰਤ ਸਮਾਜ, ਪੂਰੇ ਜਥੇਬੰਦੀਆਂ ਇਹਨਾਂ ਦੇ ਨਾਲ ਆ। ਸੋ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਇਹਨਾਂ ਦੀ ਜਿਹੜੀ ਪਰਚਾ ਜਿਹੜਾ ਪੱਚੀ ਦਾ, ਇਹ ਫੌਜੀ ਸਾਹਿਬ ਨੇ ਨੱਠ ਭੱਜ ਕਰਕੇ, ਜੇ ਪੜ੍ਹਿਆ ਲਿਖਿਆ ਨਾ ਹੁੰਦਾ, ਗੱਲ ਫੇਰ ਇੱਥੇ ਆ ਗਈ ਆ ਵੀ ਜੇਕਰ ਇਹ ਪੜ੍ਹਿਆ ਲਿਖਿਆ ਨਾ ਹੁੰਦਾ ਤੇ ਇਹਨੇ ਰੁੱਲ ਜਾਣਾ ਸੀ। ਰੁਲਣ ਤੋਂ ਬਾਅਦ ਇੰਨੇ ਪਰਚੇ ਫੌਜੀ ਸਾਹਿਬ 'ਤੇ ਪੈ ਜਾਣੇ ਸੀ ਵੀ ਉਹਨਾਂ ਦੀ ਹੱਦ ਹੀ ਨਹੀਂ। ਪਰ ਇਹ ਪੜ੍ਹਿਆ ਲਿਖਿਆ ਕਰਕੇ ਇਹਨੂੰ ਨੌਲੇਜ ਸੀਗੀ, ਨੌਲੇਜ ਕਰਕੇ ਇਹਨੇ ਮੰਤਰੀ ਨੂੰ ਮਿਲਿਆ, ਸਭ ਕੁਝ ਪੈਰਵਾਈ ਕੀਤੀ। ਅਤੇ ਜਿਹੜਾ ਸਿਵਲ ਸਰਜਨ ਹੀ ਹੁੰਦਾ ਜਿਹਨੇ ਬੋਰਡ ਬਣਾਉਣਾ, ਜਦੋਂ ਉਹਨਾਂ ਨੇ ਬੋਰਡ ਦੇ ਵਿੱਚ ਲਿਖਤਾ ਵੀ ਇਹ ਸੱਟ ਆਪ ਮਾਰੀ ਜਾ ਸਕਦੀ ਹੈ, ਅਤੇ ਫਿਰ ਪੱਚੀ ਕਿਉਂ ਨਹੀਂ ਟੁੱਟੀ, ਫਿਰ ਇੱਕ ਸੌ ਬਿਆਸੀ ਜਿਹੜੀ ਹੈ ਇਹ ਮੁਲਾਜ਼ਮ ਦੇ ਉੱਪਰ ਕਿਉਂ ਨਹੀਂ ਲਾਈ ਗਈ? ਇਹ ਪ੍ਰੈਸ਼ਰ ਕਿਤੇ ਨਾ ਕਿਤੇ ਤਾਂ ਹੈਗਾ ਆ। ਮੈਂ ਜਦੋਂ ਹੁਣ ਇੱਥੇ ਡੀ ਡਿਵੀਜ਼ਨ ਦੇ ਏ ਸੀ ਪੀ ਸਾਹਿਬ ਆ ਜਸਪਾਲ ਕਰੇ, ਇਹਨਾਂ ਨੂੰ ਮਿਲਿਆ, ਅੰਦਰ ਮਿਲਿਆ, ਇਹ ਕਹਿੰਦਾ ਯਾਰ ਮੈਂ ਤਾਂ ਤੁਹਾਡੇ ਨਾਲ ਗੱਲ ਨਹੀਂ ਕਰਨੀ। ਮੈਂ ਕਿਹਾ ਇਹ ਗੱਲ ਨਹੀਂ ਕਰਨੀ ਤੇ ਅਸੀਂ ਤੇਰੇ ਕੋਲ ਆ ਕੇ ਵੀ ਕਰਨਾ। ਅਸੀਂ ਉੱਠ ਕੇ ਜਦੋਂ ਬਾਹਰ ਆਉਣ ਲੱਗ ਪਏ, ਉੱਠੇ ਬਾਹਰ ਆ ਗਿਆ। ਮੈਂ ਕਿਹਾ ਮੈਂ ਤੇਰੇ ਕੋਲ ਕੀ ਲੈਣਾ ਵੀ ਤੂੰ ਏ ਸੀ ਪੀ ਹੋਊਗਾ, ਆਪਣੀ ਜਗ੍ਹਾ ਹੋਊਗਾ ਫਿਰ। ਤੇ ਇਹ ਕਹਿੰਦਾ ਨਹੀਂ ਦੋ ਮਿੰਟ ਬੈਠੇ ਹੋ। ਮੈਂ ਕਿਹਾ ਤੂੰ ਆਪ ਹੀ ਤਾਂ ਕਹਿੰਦਾ ਗੱਲ ਨਹੀਂ ਕਰਨੀ। ਉਹਦਾ ਬਿਹੇਵੀਅਰ ਦੇਖੋ ਬੰਦੇ ਦਾ ਕਿੱਦਾਂ ਵੀ ਜਿਹੜਾ ਏ ਸੀ ਪੀ ਆ ਉਹਦਾ ਫਰਜ਼ ਬਣਦਾ ਸੁਣਨਾ। ਨਹੀਂ ਜੀ, ਇਹ ਹੁੰਦਾ ਡੀ ਜੀ ਪੀ ਤੱਕ ਇਹ ਰਿਪੋਰਟ ਚਲੀ ਗਈ। ਮੈਂ ਕਿਹਾ ਵੀ ਇਹ ਜਿਹੜਾ ਐਸ ਸੀ ਐਕਟ ਤੁਸੀਂ ਕਹਿੰਦੇ ਆ ਵੀ ਕਿਹੜਾ ਕੈਂਸਲ ਕਰਤਾ, ਤੁਸੀਂ ਲਿਖ ਕੇ ਦੇ ਦਿੱਤਾ, ਨਹੀਂ ਬਣਦਾ, ਇਹਦੀਆਂ ਸੈਕਸ਼ਨ ਕਿੱਦਾਂ ਬਣਦੀਆਂ, ਤਿੰਨ ਇੱਕ ਕਿੱਦਾਂ ਬਣਦੀ, ਤਿੰਨ ਪੰਜ ਚਾਰ ਤਿੰਨ, ਇਹ ਕਿੱਦਾਂ ਬਣਦੀ ਸੈਕਸ਼ਨ? ਕੋਈ ਨਹੀਂ ਜਵਾਬ ਦਿੱਤਾ ਇਹਨੇ। ਮੈਂ ਕਿਹਾ ਇਕੱਲਾ ਅਪਸ਼ਬਦ ਬੋਲਣ ਦੇ ਨਾਲ ਹੁੰਦਾ ਵੀ ਜਿਹੜੇ ਸਾਨੂੰ ਜਾਤੀ ਪ੍ਰਤੀ ਸਾਡੇ ਜਿਹੜੇ ਅਪਸ਼ਬਦ ਗਲਤ ਬੋਲੇ ਜਾਂਦੇ ਉਸ ਪ੍ਰਤੀ ਹੁੰਦਾ? ਇਹਨਾਂ ਨੂੰ ਇਹ ਨਹੀਂ ਪਤਾ। ਫਿਰ ਜਦੋਂ ਪਤਾ ਹੀ ਨਹੀਂ ਕਿਸੇ ਬੰਦੇ ਨੂੰ ਨਾ ਪਤਾ ਵੀ ਉੱਠ ਕੇ ਚੰਗਾ ਬਾਹਰ ਹੀ ਹੋਣਾ ਹੋਵੇ। ਇਹ ਗੱਲ ਅਸੀਂ ਅੱਜ ਅੱਜ ਤੋਂ ਬਾਅਦ ਜੋ ਇਹਨੇ ਬਿਹੇਵੀਅਰ ਕੀਤਾ ਇਹ ਪੂਰੇ ਪੰਜਾਬ 'ਚ ਲੈ ਕੇ ਜਾਵਾਂਗੇ। ਇਹਦੇ ਜਿਹੜੇ ਪੁਤਲੇ ਆ D S P A C P centre ਦੇ ਪੂਰੇ ਪੰਜਾਬ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਫੂਕੇ ਜਾਣਗੇ, ਕਿਉਂਕਿ ਇਹ ਬਾਰ-ਬਾਰ ਜਿਹੜੇ ਆ ਇਹ ਟੌਰਚਰ ਕਰਦੇ ਆ ਵੀ ਐਸਸੀ ਕਮਿਸ਼ਨ ਨੂੰ, ਐਸਸੀ ਕਮਿਸ਼ਨ ਨੂੰ ਵੀ ਇਹ ਗਲਤ ਪਰਚੇ, ਗਲਤ ਪਰਚੇ ਕਿੱਦਾਂ ਹੁੰਦੇ? ਜੋ ਲਾ ਕਹਿੰਦਾ, ਲਾ ਦੇ ਮੁਤਾਬਕ ਇਹ ਜਿਹੜੀ ਐਸਸੀ ਕਮਿਸ਼ਨ ਇਹ ਕੋਰਟ ਆ, ਜੋ ਸਾਡੇ ਜੁਡੀਸ਼ੀਅਲ ਦੀ ਕੋਰਟਾਂ ਹੁੰਦੀਆਂ, ਇੱਦਾਂ ਹੀ ਐਸਸੀ ਕਮਿਸ਼ਨ ਪੂਰੇ ਪੰਜਾਬ ਦੀ ਇੱਕ ਕੋਰਟ ਹੁੰਦੀ ਆ ਜਿੱਥੇ ਸੁਣਵਾਈ ਹੁੰਦੀ ਆ, ਜਿੱਥੇ ਵੀ ਡੀ ਏ ਲੀਗਲ ਆਫੀਸਰ ਵੱਡੇ ਵੱਡੇ ਜਿਹੜੇ ਪੜ੍ਹੇ ਲਿਖੇ ਆਫੀਸਰ ਹੁੰਦੇ, ਜਿਹੜੇ ਸੈਕਸ਼ਨ ਜਿਹੜੀ ਆ ਤੈਅ ਕਰਦੇ ਆ ਵੀ ਇਹ ਤਿੰਨ ਇੱਕ ਇੱਕ ਲੱਗਣੀ ਆ, ਦੋ ਲੱਗਣੀਆਂ, ਤਿੰਨ ਲੱਗਣੀਆਂ, ਚਾਰ ਲੱਗਣੀਆਂ, ਅਤੇ ਆਪਾਂ ਉਹਨਾਂ ਦੇ ਉੱਪਰ ਉਂਗਲ ਟੀਕਾ ਟਿੱਪਣੀ ਕਰਦੇ ਹਾਂ ਆਪਣੀ ਕੋਰਟ ਦੇ ਉੱਪਰ। ਇਹਨਾਂ ਦੇ ਉੱਪਰ ਵੀ ਜਿਹੜਾ ਇਹਨਾਂ ਨੇ ਟੀਕਾ ਟਿੱਪਣੀ ਕੀਤੀ ਆ, ਜਿਹਨੇ ਮੈਂ ਸੁਣਿਆ ਆਪਣਾ ਦੇਖੀ ਇੱਕ ਵੀਡੀਓ ਵੀ, ਇਹਨਾਂ ਨੇ ਕਿਹਾ ਵੀ ਐਸਸੀ ਕਮਿਸ਼ਨ ਨਹੀਂ ਹੋਣਾ ਚਾਹੀਦਾ, ਵੀ ਇਹ ਝੂਠੇ ਪਰਚੇ ਕਰਾਉਂਦੇ, ਉਹਨਾਂ ਦੇ ਵੀ ਡੈਫੀਨੇਸ਼ਨ ਦਾ ਕੇਸ ਪੂਰੇ ਸਮਾਜ ਵੱਲੋਂ ਪਾਇਆ ਜਾਊਗਾ। ਅਤੇ ਜਿਹੜਾ ਅਸੀਂ ਵੀ ਚਾਹੁੰਦੇ ਹਾਂ ਵੀ ਐਸਸੀ ਕਮਿਸ਼ਨ ਸਖਤੀ ਨਾਲ ਇਹਦੇ ਜਿਹੜਾ ਮੁਲਾਜ਼ਮ ਆ ਏ ਸੀ ਪੀ ਸੈਂਟਰ ਇਹਦੇ ਉੱਪਰ ਐਕਸ਼ਨ ਹੋਣਾ ਚਾਹੀਦਾ, ਅਤੇ ਜਿਹਨੇ ਵਰਦੀ ਪਾ ਕੇ ਸਾਡੇ ਵੀਰ ਨਾਲ ਜਿਹੜਾ ਧੱਕੇਸ਼ਾਹੀ ਕੀਤੀ ਆ ਉਹਨਾਂ ਗ੍ਰਿਫਤਾਰੀ ਜਿਹੜੀ ਜਲਦੀ ਨਾ ਹੋਈ। ਹੁਣ ਡੀ ਜੀ ਪੀ ਸਾਹਿਬ ਨੇ ਕਿਹਾ ਵੀ ਸਾਨੂੰ ਜਿਹੜਾ ਹਫ਼ਤੇ ਦਾ ਟਾਈਮ ਦਿਓ ਵੀ ਅਸੀਂ ਆਪਣੀ ਜਿਹੜੀ ਰਿਪੋਰਟ ਆ ਤੀਹ ਤੋਂ ਪਹਿਲਾਂ ਪਹਿਲਾਂ, ਕਿਉਂਕਿ ਕਮਿਸ਼ਨ ਨੇ ਵੀ ਕਿਹਾ ਵੀ ਤੀਹ ਤੋਂ ਪਹਿਲਾਂ ਪਹਿਲਾਂ ਰਿਪੋਰਟ ਫਾਈਨਲ ਕੀਤੀ ਜਾਵੇ, ਅਤੇ ਆਪਾਂ ਵੀ ਡੀ ਜੀ ਪੀ ਸਾਹਿਬ ਨੇ ਵੀ ਸੱਤ ਦਿਨ ਦਾ ਕਿਹਾ ਸੀ ਵੀ ਆਪਾਂ ਜੋ ਔਨ ਮੈਰਿਟ ਹੈਗੀ ਆ ਰਿਕਾਰਡ ਜੋ ਬਣਦਾ ਅਸੀਂ ਉਹ ਕਰਾਂਗੇ, ਇਨਸਾਫ ਜਿਹੜਾ ਫੌਜੀ ਵੀਰ ਨੂੰ ਦੇਵਾਂਗੇ। ਆਪਣੀ ਇਹੀ ਮੰਗ ਹੈ ਵੀ ਜਿਹੜਾ ਇੱਕ ਘਰ ਦੇ ਉੱਪਰ ਇਹਨਾਂ ਨੇ ਹਮਲਾ ਕਰਤਾ, ਇਹਨਾਂ ਦੀ ਵਾਈਫ ਨੂੰ ਜਦੋਂ ਅੰਦਰ ਜਾਣ ਲੱਗੀ ਆ ਤੇ ਉੱਥੋਂ ਧਕੇਲ ਗਿਆ, ਅੰਦਰ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਆ। ਘਰ ਦੇ ਅੰਦਰ ਵੜਨਾ ਜਬਰੀ ਤੇ ਕੁੱਟਮਾਰ ਕਰਨੀ, ਇਹਨੂੰ ਚਾਰ ਸੌ ਬਵੰਜਾ ਕਹਿੰਦੇ, ਉਹ ਅਜੇ ਤੱਕ ਨਹੀਂ ਲੱਗੀ। ਅਤੇ ਜਿਹੜਾ ਐਸਸੀ ਕਮਿਸ਼ਨ ਐਕਟ ਐਕਟ ਲੱਗਾ, ਉਹਦੇ ਨੱਬੇ ਦਿਨ ਦਾ ਟਾਈਮ ਹੁੰਦਾ ਵੀ ਅਸੀਂ ਜਿਹੜਾ ਇਹਨੂੰ ਆਪਣੇ ਕੋਰਟ 'ਚ ਇਹਨਾਂ ਚਲਾਨ ਦਿੱਤਾ ਜਾਵੇ, ਉਹ ਨਹੀਂ ਪੇਸ਼ ਕੀਤਾ। ਇਹ ਆਪਾਂ ਮੂਵਮੈਂਟ ਸਾਡੀਆਂ ਇੱਥੇ ਕਮਿਸ਼ਨਰ ਸਾਹਿਬ ਨੂੰ, ਆਈ ਜੀ ਸਾਹਿਬ ਨੂੰ ਤੇ ਡੀਜੀਪੀ ਪੰਜਾਬ ਨੂੰ, ਗਵਰਨਰ ਸਾਹਿਬ ਸਾਹਮਣੇ ਆ। ਇਹਦਾ ਪੀੜਤ ਦਾ ਇਨਸਾਫ ਦੇਣ ਵਾਸਤੇ ਗੁਰਦਾਰ ਟਾਈਗਰ ਫੋਰਸ ਜੋ ਕਰਨਾ ਪਿਆ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਵਿੱਚ ਆਪਾਂ ਕਰਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੇ ਭੂਸ਼ਣ ਹੰਸ ਦੇ ਕੇਸ ਸੰਬੰਧੀ ਤੁਸੀਂ ਆਏ ਹੋ ਅੰਮ੍ਰਿਤਸਰ ਬਤੌਰ ਇਨਕੁਆਇਰੀ ਕਰਨ, ਕੀ ਫੈਕਟਸ ਦੇਖੇ ਆ?
ਨਹੀਂ, ਅੱਜ ਮੈਂ ਇੱਥੇ Honourable S C S T Commission Punjab ਦੇ ਡਾਇਰੈਕਸ਼ਨਸ ਤੇ ਡੀਜੀਪੀ ਸਾਹਿਬ ਨੇ ਮੈਨੂੰ ਡਾਇਰੈਕਟ ਕੀਤਾ ਸੀਗਾ ਵੀ ਇਸ ਕੇਸ ਦੇ ਵਿੱਚ ਜੋ ਵੀ ਫੈਕਟਸ ਨੇ ਉਹ ਵੈਰੀਫਾਈ ਕਰਨ ਵਾਸਤੇ, ਤੇ ਮੈਂ ਅੱਜ ਆ ਕੇ ਇੱਥੇ ਮੌਕਾ ਦੇਖਿਆ ਜਿੱਥੇ ਤੇ ਬਾਕੀ ਦੋਵਾਂ ਧਿਰਾਂ ਦੇ ਜਿਹੜੇ ਵੀ ਇਹਨਾਂ ਨੇ ਦੋਵਾਂ ਧਿਰਾਂ ਦੇ ਲੋਕ ਨੇ ਤੇ ਉਹਨਾਂ ਦੇ ਉੱਥੇ ਮੌਕੇ ਤੇ ਜਿਹੜਾ ਮੌਜੂਦ ਲੋਕ ਸੀ, ਉਹਨਾਂ ਦੇ ਆਪਣਾ ਬਿਆਨ ਵਗੈਰਾ ਲਏ ਨੇ, ਸਾਰਾ ਦੇਖਿਆ, ਤੇ ਇਹਦੇ ਵਿੱਚ ਅੱਗੇ ਤਸਦੀਕ ਕਰਕੇ ਅਗਲੀ ਕਾਰਵਾਈ ਕੀਤੀ ਜਾਏਗੀ।
ਤਾਂ ਪਾਰਟੀ ਵੱਲੋਂ ਲਗਾਇਆ ਗਿਆ ਆਰੋਪ, ਕਹਿੰਦੇ ਕਿ ਕਾਫੀ ਸਮੇਂ ਤੋਂ ਸਾਡਾ ਅ, ਝਗੜਾ ਚੱਲ ਰਿਹਾ ਸੀ, ਪਰ ਪੁਲਿਸ ਕਿਤੇ ਨਾ ਕਿਤੇ ਉਹਨਾਂ ਦਾ ਪੱਖ ਬਤੌਰ ਪੁਲਿਸ ਕਰਮਚਾਰੀ ਨਿਭਾ ਰਹੀ।
ਦੇਖੋ, ਉਹਨਾਂ ਨੇ ਜੋ ਜੋ ਵੀ ਆਪਣੀਆਂ ਗੱਲਾਂ ਕਹੀਆਂ ਨੇ, ਉਹ ਮੈਂ ਅਸੀਂ ਰਿਕਾਰਡ ਕਰ ਲਈਆਂ ਨੇ, ਉਹਨਾਂ ਦੇ ਸਟੇਟਮੈਂਟਸ ਰਿਕਾਰਡ ਕਰ ਲਏ ਨੇ, ਤਾਂ ਉਹਦੇ ਵਿੱਚ ਜੋ ਵੀ ਫੈਕਟਸ ਹੋਣਗੇ ਤਾਂ ਫੈਕਟਸ ਤੱਥਾਂ ਦੇ ਮੁਤਾਬਕ ਹੋ ਕੇ ਅਗਲੀ ਕਾਰਵਾਈ ਕੀਤੀ ਜਾਏ।
ਸਰ, ਤੇ ਕਦੋਂ ਅਮਲ 'ਚ ਰਿਪੋਰਟ ਬਣਾ ਕੇ ਐਸਸੀ ਕਮਿਸ਼ਨ ਨੂੰ ਪੇਸ਼ ਕਰ?
ਨਹੀਂ, ਇਹ ਇਹਦੇ ਜਲਦੀ ਹੀ ਇਹਦੇ ਆਪਣਾ ਜਿਹੜੀ ਹੈ ਟਾਈਮ ਟਾਈਮ ਦੇ ਵਿੱਚ ਹੀ ਆਪਣਾ ਰਿਪੋਰਟ ਬਣਾ ਦਿੰਦੇ ਆ।
ਕਿਉਂਕਿ ਸਰ, ਤੁਹਾਨੂੰ ਪਤਾ ਕਿ ਫੌਜੀਆਂ ਕੋਲ ਟਾਈਮ ਬੜਾ ਘੱਟ ਹੁੰਦਾ, ਉਹਨਾਂ ਨੂੰ ਛੁੱਟੀ ਨਹੀਂ ਮਿਲਦੀ ਤੇ ਆਪਾਂ ਜਿਹੜਾ ਵਾ ਔਰ ਇਹ ਬੰਦਾ ਘੱਟੋ ਘੱਟ ਇੱਕ ਸਾਲ ਤੋਂ ਇਹ ਇਨਸਾਫ ਵਾਸਤੇ ਲਟਕ ਰਿਹਾ ਇਹ ਮਸਲਾ।
ਦੇਖੋ, ਜਿੱਥੋਂ ਤੱਕ ਇਹ ਜਿਹੜਾ ਜਦੋਂ ਦਾ ਇਹ ਇਨਕੁਆਇਰੀ, ਮੈਂ ਅੱਜ ਸਪੈਸ਼ਲ ਤੌਰ ਤੇ ਸ਼ਨੀਵਾਰ ਨੂੰ ਇਹਨਾਂ ਦੀ ਛੁੱਟੀ ਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਇਹ ਸਗੋਂ ਆਪ ਆਇਆ ਇਸ ਕਰਕੇ, ਤੇ ਕਿਉਂਕਿ ਇਹਨਾਂ ਦੀ ਛੁੱਟੀ ਥੋੜੀ ਸੀਗੀ ਤੇ ਇਸੇ ਕਰਕੇ ਹੀ ਆਪ ਇੰਨੀ ਦੂਰੋਂ ਚੰਡੀਗੜ੍ਹੋਂ ਇੱਥੇ ਇਨਕੁਆਇਰੀ ਕਰਨ ਆਇਆ।
ਹਾਂਜੀ। ਹੂੰ ਹੂੰ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ।
ਤਾਂ ਜਲਦੀ ਤੋਂ ਜਲਦੀ ਟਾਈਮ ਬਾਉਂਡ ਮੈਨਰ 'ਚ ਹੀ ਇਹਨੂੰ ਕੰਪਲੀਟ ਕੀਤਾ ਜਾਏਗਾ।
ਠੀਕ ਹੈ।
Thank you.